ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ 6 ਜੂਨ ਨੂੰ ਆ ਰਹੇ ਘੱਲੂਘਾਰੇ ਦੇ ਸਬੰਧ ਦੇ ਵਿੱਚ ਅੱਜ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਦੀ ਅਗਵਾਈ ਦੇ ਹੇਠ ਜੰਡਿਆਲਾ ਗੁਰੂ ਦੇ ਬਾਜ਼ਾਰਾਂ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ 7 ਜੂਨ ਤੱਕ ਪੁਲਿਸ ਪੂਰੀ ਸਰਗਰਮ ਰਹੇਗੀ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਅਪਰਾਧ ਘਟ ਗਿਆ ਹੈ ਅਤੇ ਨਸ਼ੇ ਦੇ ਖਿਲਾਫ ਵੀ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਸਾਰੇ ਡਿਸਟ੍ਰਿਕਟ ਔਰ ਉਸ ਤੋਂ ਬਾਅਦ ਸਾਡੇ ਸਰਚ ਆਪਰੇਸ਼ਨ ਚੱਲਣਗੇ, ਤਾਂ ਕਿ ਇੱਕ ਤਾਂ ਜੇ ਕੋਈ ਸ਼ਰਾਰਤੀ ਅਨਸਰ ਆ, ਉਹਦੇ ਤੇ ਵੀ ਕੰਟਰੋਲ ਕਰਨ ਲਈ, ਉਹਨੂੰ ਕਾਬੂ ਕਰਨ ਲਈ ਔਰ ਆਮ ਪਬਲਿਕ ਦੇ ਵਿੱਚ ਇਹ ਮੈਸੇਜ ਦੇਣ ਲਈ ਕਿ ਪੁਲਿਸ ਹਰ ਵੇਲੇ ਉਹਨਾਂ ਦੀ ਰੱਖਿਆ ਲਈ ਹਾਜ਼ਰ ਹੈ ਜੀ।
6 ਜੂਨ ਨੂੰ ਲੈ ਕੇ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ?
ਸਾਡੇ ਪ੍ਰਬੰਧ ਬਿਲਕੁਲ ਮੁਕੰਮਲ ਹੈ ਜੀ। ਅਸੀਂ ਸਾਰਿਆਂ ਨਾਲ ਇਨ ਟੱਚ 'ਚ ਵੀ ਹੈਗੇ ਆ ਔਰ ਬਿਲਕੁਲ ਠੀਕ ਠਾਕ ਆ, ਕਿਸੇ ਕਿਸਮ ਦਾ ਕੋਈ ਇਸ਼ੂ ਨਹੀਂ ਹੈ।
ਸਰ, ਜਿਹੜੀਆਂ ਵਾਰਦਾਤਾਂ ਇਸ ਵੇਲੇ ਦਿਹਾਤੀ ਏਰੀਆ 'ਚ ਵੱਧ ਚੁੱਕੀਆਂ ਤੇ ਕੀ ਸਮਝਦੇ ਹੋ ਕਿ ਪੁਲਿਸ ਦੀ ਨਾਕਾਮੀ ਸਮਝਦੇ ਹੋ ਜਾਂ ਪੁਲਿਸ ਦੀ ਕੋਈ ਇਹੋ ਜਿਹੀ ਸਮਝਦੇ ਹੋ?
ਤੁਸੀਂ ਪਹਿਲਾਂ ਮੈਨੂੰ ਦੱਸੋਗੇ ਜੀ ਕਿਹੜੀ ਵਾਰਦਾਤ ਵਧੀ ਔਰ ਟਰੇਸ ਨਹੀਂ ਹੋਈ?
ਸਰ, ਕਿਹੜੀ ਨਹੀਂ ਵਧੀ ਜੀ, ਬਿਲਕੁਲ।
ਤੁਸੀਂ ਮੈਨੂੰ ਦੱਸੋ ਨਾ ਜੀ।
ਸਰ, ਹੁਣ ਕੱਲ੍ਹ ਹੀ ਇੱਕ ਜਿਹੜੀ ਰਾਤ ਨੂੰ ਮਾਵੇ ਪਿੰਡ ਵਾਲੇ ਬੰਦੇ ਤੇ ਹਮਲਾ ਹੋਇਆ।
ਉਹਦੇ 'ਚ ਤੁਸੀਂ ਡੀਐਸਪੀ ਸਾਹਿਬ ਦੀ ਬੜੀ ਕਲੀਅਰ ਇੱਕ ਵੀਡੀਓ ਦੇਖ ਲਿਆ।
ਸਰ, ਹਮਲਾ ਆਪਾਂ ਸਰ ਵਾਰਦਾਤ
ਮੇਰੀ ਗੱਲ ਸੁਣੋ। ਡੀਐਸਪੀ ਸਾਹਿਬ ਦੀ ਤੁਸੀਂ ਕਲੀਅਰ ਇੱਕ ਦੱਸਤੀ ਵੀਡੀਓ ਦੇਖੀ ਆ, ਜਿਹਦੇ 'ਚ ਬੜਾ ਉਹਨਾਂ ਸਪਸ਼ਟ ਕੀਤਾ ਵੀ ਦੋ ਪਾਰਟੀਆਂ ਆਪਸ 'ਚ ਲੜਾਈ ਝਗੜਾ ਹੋਇਆ, ਕੋਈ ਗੋਲੀ ਨਹੀਂ ਚੱਲੀ, ਕੋਈ ਕੁਛ ਨਹੀਂ ਹੋਇਆ। ਉਹਦੇ ਬੜਾ ਕਲੀਅਰ ਅਸੀਂ ਸਪਸ਼ਟੀਕਰਨ ਦਿੱਤਾ ਹੋਇਆ ਜੀ।
ਤੇ ਸਰ, ਜਿਨ੍ਹਾਂ ਨੇ ਫਿਰ ਇਹ ਕਿਹਾ ਗੋਲੀ ਚੱਲੀ, ਉਹਨਾਂ ਦੇ ਕੀ ਅੱਗੋਂ ਹੋਏਗਾ?
ਦੇਖੋ, ਉਹਦੇ ਆਪਸੀ ਲੜਾਈ ਝਗੜੇ 'ਚ ਉਹਦੀ ਸੱਟ ਲੱਗੀ ਆ ਜੀ। ਬਾਕੀ ਅਸੀਂ ਸਾਰਾ ਕੁਝ ਚੀਜ਼ ਕਰਾਂਗੇ, ਪਰ ਜਿਹੜੀ ਗੋਲੀ ਚੱਲਣ ਦਾ ਆ, ਸਾਡੇ ਡੀਐਸਪੀ ਸਾਹਿਬ ਨੇ ਰਾਤ ਹੀ ਕਲੀਅਰ ਕਰਕੇ ਆਪ ਦਾ ਉਹਨਾਂ ਨੇ ਸਪਸ਼ਟੀਕਰਨ ਵੀ ਬੜਾ ਕਲੀਅਰ ਦਿੱਤਾ ਹੋਇਆ ਕਿ ਉਹ ਬਿਲਕੁਲ ਉਹ ਗੱਲ ਗਲਤ ਆ ਜੀ।
ਆਏ ਦਿਨ ਹੀ ਸਰ ਨਸ਼ੇ ਦੀ ਤਾਦਾਦ ਜਿਹੜੀ ਆ ਵਾਧੂ ਨਜ਼ਰ ਆ ਰਹੀ ਆ ਬਹੁਤ।
ਸਰ, ਜਿਹੜੀ
ਨਸ਼ਿਆਂ ਦੇ ਖਿਲਾਫ ਸਾਡੇ ਐਕਸ਼ਨ ਵੀ ਕਾਫੀ ਆ ਜੀ। ਨਸ਼ਿਆਂ ਦੇ ਖਿਲਾਫ ਅਸੀਂ ਕਾਰਵਾਈ ਵੀ, ਪਰਚੇ ਵੀ ਕਾਫੀ ਦਰਜ ਕੀਤੇ ਆ, ਰਿਕਵਰੀਆਂ ਵੀ ਕਾਫੀ ਆ ਤੇ ਹਰ ਵਾਰੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਫੇਰ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਹੋਰ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਇੱਕ ਸਾਂਝਾ ਉਪਰਾਲਾ ਆ, ਅਸੀਂ ਇੱਥੇ ਕਾਬੂ ਪਾ ਸਕੀਏ।
ਸਰ, ਅੱਜ ਦਾ ਖਾਸ ਸਿਰਫ 6 ਜੂਨ ਨੂੰ ਲੈ ਕੇ ਹੈ?
6 ਜੂਨ ਨੂੰ ਲੈ ਕੇ ਵੀ ਆ ਤੇ ਇਨ ਜਨਰਲ ਵੀ ਹੈ ਜੀ, ਸਾਰਾ ਕੁਝ ਹੀ ਹੈ ਇਹਦੇ ਵਿੱਚ ਹੀ ਹੈ ਜੀ।
ਤੇ ਕੀ ਨਾਕੇ ਨੁਕੇ ਕਿਵੇਂ ਲਾਏ ਗਏ?
ਸਾਰਾ ਸਾਰਾ ਕੁਝ ਹੈ ਜੀ, ਨਾਈਟ ਡੋਮੀਨੇਸ਼ਨ ਵੀ ਆ ਤੇ ਦਿਨ ਦਾ ਵੀ ਆ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ 6 ਜੂਨ ਨੂੰ ਆ ਰਹੇ ਘੱਲੂਘਾਰੇ ਦੇ ਸਬੰਧ ਦੇ ਵਿੱਚ ਅੱਜ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਦੀ ਅਗਵਾਈ ਦੇ ਹੇਠ ਜੰਡਿਆਲਾ ਗੁਰੂ ਦੇ ਬਾਜ਼ਾਰਾਂ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ 7 ਜੂਨ ਤੱਕ ਪੁਲਿਸ ਪੂਰੀ ਸਰਗਰਮ ਰਹੇਗੀ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਅਪਰਾਧ ਘਟ ਗਿਆ ਹੈ ਅਤੇ ਨਸ਼ੇ ਦੇ ਖਿਲਾਫ ਵੀ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਸਾਰੇ ਡਿਸਟ੍ਰਿਕਟ ਔਰ ਉਸ ਤੋਂ ਬਾਅਦ ਸਾਡੇ ਸਰਚ ਆਪਰੇਸ਼ਨ ਚੱਲਣਗੇ, ਤਾਂ ਕਿ ਇੱਕ ਤਾਂ ਜੇ ਕੋਈ ਸ਼ਰਾਰਤੀ ਅਨਸਰ ਆ, ਉਹਦੇ ਤੇ ਵੀ ਕੰਟਰੋਲ ਕਰਨ ਲਈ, ਉਹਨੂੰ ਕਾਬੂ ਕਰਨ ਲਈ ਔਰ ਆਮ ਪਬਲਿਕ ਦੇ ਵਿੱਚ ਇਹ ਮੈਸੇਜ ਦੇਣ ਲਈ ਕਿ ਪੁਲਿਸ ਹਰ ਵੇਲੇ ਉਹਨਾਂ ਦੀ ਰੱਖਿਆ ਲਈ ਹਾਜ਼ਰ ਹੈ ਜੀ।
6 ਜੂਨ ਨੂੰ ਲੈ ਕੇ ਜਿਹੜਾ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ?
ਸਾਡੇ ਪ੍ਰਬੰਧ ਬਿਲਕੁਲ ਮੁਕੰਮਲ ਹੈ ਜੀ। ਅਸੀਂ ਸਾਰਿਆਂ ਨਾਲ ਇਨ ਟੱਚ 'ਚ ਵੀ ਹੈਗੇ ਆ ਔਰ ਬਿਲਕੁਲ ਠੀਕ ਠਾਕ ਆ, ਕਿਸੇ ਕਿਸਮ ਦਾ ਕੋਈ ਇਸ਼ੂ ਨਹੀਂ ਹੈ।
ਸਰ, ਜਿਹੜੀਆਂ ਵਾਰਦਾਤਾਂ ਇਸ ਵੇਲੇ ਦਿਹਾਤੀ ਏਰੀਆ 'ਚ ਵੱਧ ਚੁੱਕੀਆਂ ਤੇ ਕੀ ਸਮਝਦੇ ਹੋ ਕਿ ਪੁਲਿਸ ਦੀ ਨਾਕਾਮੀ ਸਮਝਦੇ ਹੋ ਜਾਂ ਪੁਲਿਸ ਦੀ ਕੋਈ ਇਹੋ ਜਿਹੀ ਸਮਝਦੇ ਹੋ?
ਤੁਸੀਂ ਪਹਿਲਾਂ ਮੈਨੂੰ ਦੱਸੋਗੇ ਜੀ ਕਿਹੜੀ ਵਾਰਦਾਤ ਵਧੀ ਔਰ ਟਰੇਸ ਨਹੀਂ ਹੋਈ?
ਨਹੀਂ ਵਧੀ ਜੀ।
ਤੁਸੀਂ ਮੈਨੂੰ ਦੱਸੋ ਨਾ ਜੀ।
ਸਰ, ਹੁਣ ਕੱਲ੍ਹ ਹੀ ਇੱਕ ਜਿਹੜੀ ਰਾਤ ਨੂੰ ਮਾਵੇ ਪਿੰਡ ਵਾਲੇ ਬੰਦੇ ਤੇ ਹਮਲਾ ਹੋਇਆ।
ਉਹਦੇ 'ਚ ਤੁਸੀਂ ਡੀਐਸਪੀ ਸਾਹਿਬ ਦੀ ਬੜੀ ਕਲੀਅਰ ਇੱਕ ਵੀਡੀਓ ਦੇਖ ਲਈ ਹੈ। ਮੇਰੀ ਗੱਲ ਸੁਣੋ। ਡੀਐਸਪੀ ਸਾਹਿਬ ਦੀ ਤੁਸੀਂ ਕਲੀਅਰ ਇੱਕ ਦੱਸਤੀ ਵੀਡੀਓ ਦੇਖੀ ਆ, ਜਿਹਦੇ 'ਚ ਬੜਾ ਉਹਨਾਂ ਸਪਸ਼ਟ ਕੀਤਾ ਵੀ ਦੋ ਪਾਰਟੀਆਂ ਆਪਸ 'ਚ ਲੜਾਈ ਝਗੜਾ ਹੋਇਆ, ਕੋਈ ਗੋਲੀ ਨਹੀਂ ਚੱਲੀ, ਕੋਈ ਕੁਝ ਨਹੀਂ ਹੋਇਆ। ਉਹਦੇ ਬੜਾ ਕਲੀਅਰ ਅਸੀਂ ਸਪਸ਼ਟੀਕਰਨ ਦਿੱਤਾ ਹੋਇਆ ਜੀ।
ਤੇ ਸਰ, ਜਿਨ੍ਹਾਂ ਨੇ ਫਿਰ ਇਹ ਕਿਹਾ ਗੋਲੀ ਚੱਲੀ, ਉਹਨਾਂ ਦੇ ਕੀ ਅੱਗੋਂ ਹੋਏ?
ਦੇਖੋ, ਉਹਦੇ ਆਪਸੀ ਲੜਾਈ ਝਗੜੇ 'ਚ ਉਹਦੀ ਸੱਟ ਲੱਗੀ ਆ ਜੀ। ਬਾਕੀ ਅਸੀਂ ਸਾਰਾ ਕੁਝ ਚੀਜ਼ ਕਰਾਂਗੇ, ਪਰ ਜਿਹੜੀ ਗੋਲੀ ਚੱਲਣ ਦਾ ਆ, ਸਾਡੇ ਡੀਐਸਪੀ ਸਾਹਿਬ ਨੇ ਰਾਤ ਹੀ ਕਲੀਅਰ ਕਰਕੇ ਆਪ ਦਾ ਉਹਨਾਂ ਨੇ ਸਪਸ਼ਟੀਕਰਨ ਵੀ ਬੜਾ ਕਲੀਅਰ ਦਿੱਤਾ ਹੋਇਆ ਕਿ ਉਹ ਬਿਲਕੁਲ ਉਹ ਗੱਲ ਗਲਤ ਆ ਜੀ।
ਆਏ ਦਿਨ ਹੀ ਸਰ ਨਸ਼ੇ ਦੀ ਤਾਦਾਦ ਜਿਹੜੀ ਆ ਵੱਧਦੀ ਹੋਈ ਨਜ਼ਰ ਆ ਰਹੀ ਆ ਲੋਕਾਂ।
ਨਸ਼ਿਆਂ ਦੇ ਖਿਲਾਫ ਸਾਡੇ ਐਕਸ਼ਨ ਵੀ ਕਾਫੀ ਆ ਜੀ। ਨਸ਼ਿਆਂ ਦੇ ਖਿਲਾਫ ਅਸੀਂ ਕਾਰਵਾਈ ਵੀ, ਪਰਚੇ ਵੀ ਕਾਫੀ ਦਰਜ ਕੀਤੇ ਆ, ਰਿਕਵਰੀਆਂ ਵੀ ਕਾਫੀ ਆ ਤੇ ਹਰ ਵਾਰੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਫੇਰ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਹੋਰ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਇੱਕ ਸਾਂਝਾ ਉਪਰਾਲਾ ਆ, ਅਸੀਂ ਇੱਥੇ ਕਾਬੂ ਪਾ ਸਕੀਏ।
ਸਰ, ਅੱਜ ਦਾ ਖਾਸ ਸਿਰਫ 6 ਜੂਨ ਨੂੰ ਲੈ ਕੇ ਹੈ?
6 ਜੂਨ ਨੂੰ ਲੈ ਕੇ ਵੀ ਆ ਤੇ ਇਨ ਜਨਰਲ ਵੀ ਹੈ ਜੀ, ਸਾਰਾ ਕੁਝ ਹੀ ਹੈ ਇਹਦੇ ਵਿੱਚ ਹੀ ਹੈ ਜੀ।
ਕੀ ਇਲਾਕੇ ਨੂੰ
ਸਾਰਾ ਸਾਰਾ ਕੁਝ ਹੈ ਜੀ, ਨਾਈਟ ਡੋਮੀਨੇਸ਼ਨ ਵੀ ਆ ਤੇ ਦਿਨ ਦਾ ਵੀ ਆ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।